ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਨਵੀਂ ਵੀਡੀਓ ਤੁਹਾਡੇ ਲਈ ਇੱਕ ਖਿੱਚ ਦਾ ਕੇਂਦਰ ਵੀਡੀਓ ਲੈ ਕੇ ਆਇਆ ਵਾਂ। ਇਸ ਟਾਈਮ ਮੈਂ ਮਿੱਤਰੋ ਮੌਜੂਦ ਆ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਤੇ ਜੀਰੇ ਦੀ ਬੁੱਕਲ ਦਾ ਨਿੱਘ ਮੰਨਦਾ ਪਿੰਡ ਆ ਮਨਸੂਰਵਾਲ ਕਲਾਂ। ਮਨਸੂਰਵਾਲ ਕਲਾਂ ਪਿੰਡ ਦੇ ਵਿੱਚ ਮਿੱਤਰੋ ਮੈਂ ਮੌਜੂਦ ਆ ਇਸ ਟਾਈਮ। ਤੇ ਦੋ ਜਾਨਵਰ ਤੁਹਾਡੇ ਫੁੱਲ ਕੰਮ ਦੇ ਆ। ਦੋਵੇਂ ਜਾਨਵਰਾਂ ਨੂੰ ਤੁਸੀਂ ਕੁਝ ਕੁ ਟਾਈਮ ਪੱਠੇ ਪਾਉਣੇ ਆ ਤੇ ਦੁੱਗਣੇ ਰੁਪਈਏ ਕਮਾਉਣੇ ਆ। ਇਹ ਤੁਹਾਡੇ ਲਈ ਵੀਡੀਓ ਕੰਮ ਦੀ ਰਹਿਣ ਵਾਲੀ ਆ ਮਿੱਤਰੋ। ਗੱਲਬਾਤ ਕਰਾਂਗੇ ਆਪਾਂ ਭਾਊਆਂ ਦੇ ਨਾਲ, ਬਾਈ ਕੋਲੇ ਵੀਰ ਕੋਲੇ ਪਹੁੰਚਿਆ ਹੋਇਆ ਮੈਂ ਔਰ ਜਾਣਕਾਰੀ ਸਾਰੀ ਲਵਾਂਗੇ। ਦੋਵੇਂ ਜਾਨਵਰ ਹੀ ਮਿੱਤਰੋ ਗੱਭਣ ਆ। ਆ ਝੋਟੀ ਦੰਦਾਂ ਤੋਂ ਖੀਰੀ ਆ, ਕਿੰਨੇ ਚਿਰ ਦੀ ਗੱਭਣ ਆ, ਚੈੱਕ ਪਾਸ ਆ। ਆ ਵੈੜ ਇੱਕ ਮਹੀਨੇ ਦੀ ਬਾਕੀ ਕੱਚੀ ਆ। ਪਲੂਣ ਜਰਸੀ ਨੇ ਚੰਗਾ ਦੁੱਧ ਦਿੱਤਾ ਹੋਇਆ, ਦੂਜਾ ਸੂਆ ਹੁਣ ਸੂੰਦੀ ਆ। ਕਰਦੇ ਆ ਗੱਲਬਾਤ ਬਾਈ ਤੋਂ, ਜਾਣਕਾਰੀ ਲੈਣੇ ਆ। ਦੋਵੇਂ ਜਾਨਵਰ ਤੁਹਾਡੇ ਫੁੱਲ ਕੰਮ ਦੇ ਆ, ਕਿਤੇ ਖੁੰਝੇ ਨਾ ਰਹਿ ਜਿਓ, ਟੁੱਟ ਕੇ ਪੈ ਜਿਓ। ਸਾਰੀ ਜਾਣਕਾਰੀ ਲੈਣੀ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਵਧੀਆ ਵੀਰੇ।
ਸਿਹਤਾਂ ਠੀਕ ਆ ਭਰਾ ਦੀਆਂ?
ਹਾਂਜੀ ਹਾਂਜੀ ਵਧੀਆ।
ਵੀਰੇ ਇੱਕ ਵਾਰੀ ਆਪਾਂ ਜਿੱਥੇ ਖੜੇ ਆ ਨਾਮ ਤੇ ਐਡਰੈਸ ਸਾਰਾ ਦੇ ਦਈਏ।
ਪਿੰਡ ਮਸੂਰ ਵਾਲਾ ਜੀ, ਜ਼ਿਲ੍ਹਾ ਫਿਰੋਜ਼ਪੁਰ ਆ, ਤਹਿਸੀਲ ਜੀਰਾ।
ਜੀ ਜੀ, ਠੀਕ ਆ। ਤੇ ਮਨਸੂਰਵਾਲ ਤੋਂ ਘਰ ਦਾ ਐਡਰੈਸ ਕੀ ਹੋਊਗਾ ਆਪਣੇ?
ਇਹ ਆਪਣੇ ਜਦੋਂ ਵੱਡੇ ਹਾਈਵੇ ਤੋਂ ਆਉਣਾ ਹੋਵੇ, ਕੱਚਾ ਮਈਆਂ ਵਾਲਾ ਰਾਹ ਵੱਜਦਾ।
ਹਾਂ, ਕੱਚਾ ਮਈਆਂ ਵਾਲਾ ਰਾਹ, ਠੀਕ ਆ ਬਾਈ।
ਹਾਂ
ਤੇ ਜੇ ਮਨਸੂਰਵਾਲ ਤੋਂ ਵੀ ਆਉਣਾ ਹੋਵੇ ਫਿਰ ਵੀ ਕੱਚਾ ਮਈਆਂ ਵਾਲਾ, ਠੀਕ ਆ ਬਾਈ।
ਹਾਂ, ਫਿਰ ਵੀ ਕੱਚਾ ਮਈਆਂ।
ਤੇ ਦੋ ਜਾਨਵਰ ਵੀਰੇ ਵਿਕਾਊ ਆਪਣੇ, ਹਨਾ ਬਾਈ?
ਇਹ ਕੱਟੀ ਵੀਰੇ ਖੀਰੀ ਏ, ਸੱਤਾਂ ਮਹੀਨੇ ਦੀ ਗੱਭਣ ਆ।
ਹਾਂ, ਸੱਤਾਂ ਮਹੀਨਿਆਂ ਦੀ ਹੈ, ਠੀਕ ਆ ਬਾਈ।
ਹਾਂ, ਚੈੱਕ ਪਾਸ ਆ।
ਤੇ ਵੀਰੇ ਕੋਈ ਸੀਮਨ ਦਾ ਰਿਕਾਰਡ ਇਹਦਾ ਹੋਊਗਾ ਆਪਣੇ ਕੋਲੇ?
ਸੀਮਨ ਦਾ ਲੈ ਕੇ ਦੇ ਦਿਆਂਗੇ ਭਰਾ ਗਾਉਂ।
ਠੀਕ ਆ। ਤੇ ਵੀਰੇ ਚੈੱਕ ਕਰਵਾਈ ਹੋਈ ਆਪਣੀ?
ਹਾਂ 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 ਆਪਾਂ ਚੈੱਕ ਕਰਾ ਕੇ ਲਈ ਆ।
ਠੀਕ ਆ।
ਹਾਂ,
ਤੇ ਵੀਰੇ ਕੀ ਰੇਟ ਰਹੂਗਾ ਬਾਈ ਇਹਦਾ?
ਇਹਦਾ ਮੁੱਲ ਵੀਰੇ ਅੱਸੀ ਹਜ਼ਾਰ ਰੁਪਈਆ।
ਠੀਕ ਆ, ਲਾਡ ਪਿਆਰ ਥੋੜਾ ਬਹੁਤਾ ਬਾਈ।
ਹਾਂ, ਵਿੱਚੋਂ ਕਰ ਦਿਆਂਗੇ ਭਰਾ।
ਠੀਕ ਆ, ਕੱਢੀ ਬਾਹਰ ਨੂੰ ਤੋਰੀ ਵੀਰੇ ਮਾੜਾ ਜਿਹਾ ਨੂੰ। ਲੈ ਵੀ ਮਿੱਤਰੋ, ਖੀਰੀ ਦੰਦਾਂ ਤੋਂ ਕੱਟੀ, ਸਿੰਗ ਨਿੱਕਾ ਨਿੱਕਾ ਤੇ ਕਮਾਲ ਦੀ ਝੋਟੀ ਦੇ ਵਿੱਚ ਅੰਗ ਲੱਗੇ ਹੋਏ ਆ। ਬਿਊਟੀ ਵਾਲੇ ਪੱਖ ਤੋਂ ਵੀ ਕੋਕੇ ਜੜੀ ਫਿਰਦੀ ਆ ਕਰਮ ਵਾਲੀ ਮਿੱਤਰੋ। ਤੇ ਜਦੋਂ ਨੂੰ ਇਹਨੇ ਤਿਆਰ ਹੋਣਾ ਨਾ, ਤੇ ਉਦੋਂ ਨੂੰ ਬਾਈ ਏਰੀਏ ਵਾਲੇ ਵਪਾਰੀਆਂ ਨੂੰ ਇਹਨੇ ਭਾਜੜਾਂ ਪਾ ਦੇਣੀਆਂ ਨੇੜੇ ਤੇੜੇ ਦੇ ਪਿੰਡਾਂ ਨੂੰ, ਝੋਟੀ ਲੈ ਲਈਏ ਕਿਤੇ ਹੋਰ ਨਾ ਕੋਈ ਲੈ ਜੇ। ਸੱਤਾਂ ਮਹੀਨਿਆਂ ਦੀ ਗੱਭਣ ਆ, ਦੋ ਮਹੀਨੇ ਤੁਹਾਨੂੰ ਇਹਦੀ ਸੇਵਾ ਕਰਨੀ ਪੈਣੀ ਆ ਮਿੱਤਰੋ। ਤੇ ਇਹਨੇ ਤਿਆਰੀ ਜ਼ਬਰਦਸਤ ਲਿਆ ਵੀਰੇ ਮੋੜ ਲਿਆ। ਫੇਸ ਕੁਆਲਿਟੀ ਤੋਂ ਲੈ ਕੇ ਅੰਗਾ ਪੈਰਾਂ ਤੱਕ ਭਲੀ ਮਾਨਸ ਤੇ ਭਲੀ ਸੰਭੀ ਝੋਟੀ ਆ, ਕੋਈ ਕਹਿਣ ਵਾਲੀ ਗੱਲ ਨਹੀਂ। ਫਿਰ ਡਜੈਲੀ ਵੀ ਆ ਵੀ ਕੋਈ ਡਰ ਡੁੱਕਰ ਝੋਟੀ ਦੇ ਦਿਲ ਦੇ ਵਿੱਚ ਹੈ ਨਹੀਂਗਾ ਕਰਮ ਵਾਲੀ ਦੇ ਵਿੱਚ, ਇਹ ਵੱਡੀ ਗੱਲ ਆ ਇਹਦੇ ਵਿੱਚ। ਲੈ ਵੀ ਥੱਲੋਂ ਪਤ ਇਹਦਾ ਲੇਵਟੀ ਆ ਜਿਹੜੀ, ਥਾਣਾ ਜਿਹੜੇ ਉਹ ਰੂ ਨਾਲ ਵਿਖਾਦੀ। ਝੋਟੀ ਦੀ ਤਿਆਰੀ ਤੂਰੀ ਬਾ ਕਮਾਲ ਕਰੂਗੀ ਮਿੱਤਰੋ। ਦੇਖੋ ਕਿਰਾਂ ਦੀ ਜਾਨਵਰ ਨੂੰ ਬਰੀਕੀ ਬਹੁਤ ਚੰਗੀ ਕੱਟੀ ਦੇ ਵਿੱਚ ਤੁਸੀਂ ਆਪ ਦੇਖ ਸਕਦੇ ਆ। ਲੈ ਵੀ ਵੀਰੇ ਇਹ ਸੀਗੀ ਆਪਣੀ ਝੋਟੀ ਹਨਾ। ਹੁਣ ਮੈਨੂੰ ਆ ਗਾਂ ਬਾਰੇ ਦੱਸ ਦੇ ਖੁੱਲ ਕੇ, ਕਿੰਨੇ ਚਿਰ ਬਾਕੀ ਆ
ਹਾਂਜੀ ਭਰਾ। ਇਹਦੇ ਭਰਾ ਤੇਈ ਚੌਵੀ ਦਿਨ ਪਏ ਹਜੇ।
ਦਿਨ ਪੂਰੇ ਹੋਣ ਦੇ ਵਿੱਚ? ਠੀਕ ਹੈ।
ਹਾਂ, ਦਿਨ ਪੂਰੇ ਹੋਣ ਚ।
ਪਹਿਲਾਂ ਨੇ ਬਾਈ ਕਿੰਨਾ ਕੁ ਦੁੱਧ ਦਿੱਤਾ ਸੀ?
ਪਹਿਲਾਂ ਨੇ ਇਹਦੇ ਚੌਵੀ ਪੱਚੀ ਕਿਲੋ ਦਾ ਦਿੱਤਾ ਭਰਾ।
ਪੱਚੀ ਕਿਲੋ ਦੁੱਧ ਦਿੱਤਾ ਹੈ, ਠੀਕ ਆ ਬਈ।
ਹਾਂ
ਲੇਵੇ ਲੂਵੇ ਦਾ ਰਿਕਾਰਡ ਤੋੜ ਦਿੰਦੀ ਹੋਣੀ ਫਿਰ ਹਨਾ?
ਹਾਂ ਹਾਂ, ਫਾਰਮ ਚੋਂ ਲਈ ਆਪਾਂ।
ਠੀਕ ਆ ਬਾਈ।
ਹਾਂ,
ਤੇ ਵੀਰੇ ਇਹ ਕਿੰਨੇ ਦੀ ਦੇ ਦਿਆਂਗੇ ਆਪਾਂ ਬਾਈ?
ਇਹ ਵੀਰੇ ਪਝੱਤਰ ਹਜ਼ਾਰ ਦੀ ਦੇ ਦਿਆਂਗੇ, ਹਾਂ ਤੇ ਨਾ।
ਪਝੱਤਰ ਹਜ਼ਾਰ ਦੀ। ਇਹਦੇ ਵਿੱਚੋਂ ਕੋਈ ਖੁੱਲਾ ਜਿਹਾ ਮਾਨਤਾਨ ਕਰ ਦੇਗਾ?
ਹਾਂ, ਕੋਈ ਜਾਇਜ਼ ਮਾਨਤਾਨ ਕਰ ਦਿਆਂਗੇ।
ਠੀਕ ਹੈ, ਜੇ ਕੋਈ ਤੇਰੇ ਕੋਲ ਭਰਾ ਸਾਂਭਣ ਵਾਲਾ ਜੋੜਾ ਲੈ ਜਾਵੇ, ਜੋੜੇ ਦੇ ਵਿੱਚ ਖੁੱਲਾ ਮਾਨਤਾਨ ਹੋ ਜਾਊਗਾ ਵੀਰੇ?
ਹਾਂ, ਖੁੱਲਾ ਮਾਨਤਾਨ ਕਰ ਦਿਆਂਗੇ ਭਰਾ।
ਠੀਕ ਆ ਬਾਈ, ਕੱਢੀ ਵੈੜ ਨੂੰ ਬਾਹਰ ਵੀਰੇ ਮਾੜਾ ਤੋਰੀ।
ਹਾਂ,
ਲੈ ਵੀ ਮਿੱਤਰੋ, ਤੁਹਾਨੂੰ ਮੈਂ ਪਹਿਲਾਂ ਸ਼ੁਰੂ ਤੋਂ ਹੀ ਕਹਿ ਗਿਆ ਸੀ ਵੀ ਤੁਸੀਂ ਇਹ ਵੀਡੀਓ ਦੇਖ ਕੇ ਪੈਸੇ ਕਮਾ ਸਕਦੇ ਆ। ਇੱਕ ਲਾਉਣ ਵਾਲੀ ਪੈਸੇ ਹੁੰਦੀ ਆ ਵੀਡੀਓ ਤੇ ਇੱਕ ਮੰਨ ਲਾ ਕਮਾਉਣ ਵਾਲੀ, ਇਹ ਕਮਾਈ ਦੇਣ ਵਾਲੀ ਵੀਡੀਓ ਆ ਤੁਹਾਡੇ ਲਈ। ਆ ਜਰਸੀ ਪੰਜਾਬ ਵਾਲੀ ਟੌਪ ਕਲਾਸ ਵੱਛੀ ਮਿੱਤਰੋ ਦੇਖ ਸਕਦੇ, ਦੂਜਾ ਸੂਆ, ਸੂਣ ਦੇ ਵਿੱਚ ਘੱਟ ਤੋਂ ਘੱਟ ਵੀ ਹਜੇ ਤੇਈ ਦਿਨ ਦਿਨ ਪੂਰੇ ਹੋਣ ਦੇ ਵਿੱਚ ਮਹੀਨੇ ਦੀ ਕੱਚੀ ਮੰਨ ਕੇ ਖਰੀਦ ਲਿਓ। ਤੀਹ ਕੁ ਦਿਨ ਤੁਸੀਂ ਇਹਨੂੰ ਵੀਹ ਕੁ ਦਿਨ ਹੀ ਪੱਠੇ ਪਾਉਣੇ ਆ, ਵੀਹਾਂ ਦਿਨਾਂ ਨੂੰ ਇਹਨੇ ਤੁਹਾਡੇ ਪੈਸੇ ਡਬਲ ਕਰਨੇ ਸ਼ੁਰੂ ਕਰ ਦੇਣੇ ਆ। ਵੀ ਕਹਿਣ ਤੋਂ ਭਾਵ ਇਹ ਆ ਵੀ ਕੁਛ ਨਾ ਕੁਛ ਇਹਨੇ ਰਲਾ ਕੇ ਜਾਣਾ, ਜੇ ਜੋੜਾ ਲੈ ਲਿਆ ਤਾਂ ਜੋੜਾ ਵਧੀਆ ਰਲਾ ਕੇ ਜਾਊਗਾ। ਵੀ ਦਸਾਂ ਕਿੱਲਿਆਂ ਦੀ ਠੇਕੇ ਵਾਲੀ ਪੈਲੀ ਨਾਲੋਂ ਇਹ ਚੰਗੇ ਰਹਿਣ ਵਾਲੇ ਜਾਨਵਰ ਆ ਦੋਵੇਂ ਮਿੱਤਰੋ। ਅਡਰ ਦੀ ਕੁਆਲਿਟੀ ਬਹੁਤ ਚੰਗੀ ਆ ਵੱਛੀ ਦੀ, ਲੇਵਾ ਬਹੁਤ ਚੰਗਾ ਜ਼ਬਰਦਸਤ ਤਿਆਰ ਕਰੂਗੀ ਤੁਹਾਡੇ ਲਈ ਮਿੱਤਰੋ, ਤੇ ਤਿਆਰੀ ਦੇ ਵਿੱਚ ਬਹੁਤ ਚੰਗੇ ਰੰਗ ਭਾਗ ਲਾ ਕੇ ਜਾਊਗੀ। ਇਹਦਾ ਪਝੱਤਰ ਹਜ਼ਾਰ ਰੁਪਈਆ ਵੈੜ ਦੀ ਕੀਮਤ ਆ, ਅੱਸੀ ਹਜ਼ਾਰ ਰੁਪਈਆ ਝੋਟੀ ਦੀ ਕੀਮਤ ਆ। ਜੇ ਜੋੜਾ ਲੈਣਾ ਹੋਇਆ ਤਾਂ ਜੋੜਾ ਤੁਹਾਡਾ ਬਾਈ ਖੁੱਲੇ ਮਾਣ ਤਾਣ ਨਾਲ ਬਾਈ ਦੇ ਦੂਗਾ। ਲੈ ਵੀ ਵੀਰੇ ਆਪਦੇ ਨੰਬਰ ਦਈ ਕੇਰਾਂ ਦੀ ਭਰਾ।
ਅਠਾਸੀ ਤਿੰਨ ਸਤੱਤਰ
ਅਠਾਸੀ ਤਿੰਨ ਸਤੱਤਰ ਚੌਂਹਠ ਇੱਕ ਸੌ ਇੱਕ, ਅਠਾਸੀ ਤਿੰਨ ਸਤੱਤਰ ਚੌਂਹਠ ਇੱਕ ਸੌ ਇੱਕ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ।
ਚੌਂਹਠ ਇੱਕ ਸੌ ਇੱਕ। ਹਾਂ ਹਾਂਜੀ।
ਪਿੰਡ ਆ ਮਨਸੂਰਵਾਲ, ਜ਼ਿਲ੍ਹਾ ਵਾ ਫਿਰੋਜ਼ਪੁਰ ਤੇ ਜੀਰੇ ਦੇ ਬਿਲਕੁਲ ਵਸਿਆ ਹੋਇਆ ਵਾ ਗੁਆਂਢ ਕਰਕੇ ਨਗਰ। ਧੰਨਵਾਦ, ਸ਼ੁਕਰੀਆ।